ABP SANJHA ਦੀ ਖਬਰ ਜਿਸ ਨੇ ਕਿ ਇੱਕ ਵਾਰ ਫਿਰ ਤੋਂ ਅਸਰ ਦਿਖਾਇਆ ਹੈ। ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਨੇ ਆਪਣੀ ਫੇਸਬੁੱਕ ਤੇ ਲਿਖੇ ਅਹੁਦੇ ਸਾਂਸਦ ਦੀ ਜਗ੍ਹਾ ਹੁਣ ਸਿਰਫ ਰਾਜਨੇਤਾ ਲਿਖ ਦਿੱਤਾ ਹੈ। ਪਰਨੀਤ ਕੌਰ ਨੇ 21 ਅਗਸਤ ਨੂੰ ਹੋਣ ਵਾਲੀਆਂ ਵਿਧਾਨ ਸਭਾ ਉਪ ਚੋਣਾਂ ਦੇ ਨਾਮਾਂਕਨ ਦੇ ਸਮੇਂ ਵੀ ਆਪਣੀ ਫੇਸਬੁੱਕ ਤੇ ਸਾਂਸਦ ਹੀ ਲਿਖਿਆ ਹੋਇਆ ਸੀ। ਇਸ ਬਾਰੇ ਪੁੱਛੇ ਜਾਣ ਤੇ ਉਹਨਾਂ ਇਸ ਨੂੰ ਫੇਸਬੁੱਕ ਦੀ ਟੈਕਨੀਕਲ ਗਲਤੀ ਜ਼ਰੂਰ ਦੱਸਿਆ ਸੀ ਤੇ ਮਹਿਜ਼ ਕੁਝ ਦਿਨਾਂ ਦੇ ਵਿੱਚ ਹੀ ਪਰਨੀਤ ਕੌਰ ਨੇ ਆਪਣੇ ਆਪ ਨੂੰ ਰਾਜਨੇਤਾ ਦੱਸਿਆ ਹੈ। ਪਰਨੀਤ ਕੌਰ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਚੋਣ ਹਾਰ ਗਏ ਸੀ, ਪਰ ਪੁਰਾਣੇ ਅਹੁਦੇ ਨੂੰ ਭੁੱਲ ਨਾ ਸਕੇ ਤੇ ਕਈ ਮਹੀਨਿਆਂ ਦੇ ਬਾਅਦ ਵੀ ਆਪਣੇ ਆਪ ਨੂੰ ਸਾਂਸਦ ਹੀ ਲਿਖਦੇ ਰਹੇ ਅਤੇ ABP ਸਾਂਝਾ ਦੀ ਖਬਰ ਦਾ ਹੀ ਅਸਰ ਹੋਇਆ, ਜਿਸ ਤੇ ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਨੇ ਆਪਣੀ ਫੇਸਬੁੱਕ ਤੇ ਲਿਖੇ ਅਹੁਦੇ ਯਾਨੀ ਕਿ ਸਾਂਸਦ ਦੀ ਜਗ੍ਹਾ ਹੁਣ ਸਿਰਫ ਰਾਜਨੇਤਾ ਲਿਖ ਦਿੱਤਾ, ਕਿਉਂਕਿ ਸਾਂਸਦ ਹੀ। ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਇਸ ਨੂੰ ਫੇਸਬੁੱਕ ਦੀ ਟੈਕਨੀਕਲ ਗਲਤੀ ਦੱਸਿਆ ਅਤੇ ਮਹਿਜ਼ ਕੁਝ ਦਿਨਾਂ ਦੇ ਵਿੱਚ ਹੀ ਪਰਨੀਤ ਕੌਰ ਨੇ ਆਪਣੇ ਆਪ ਨੂੰ ਰਾਜਨੇਤਾ ਹੁਣ ਦੱਸਣਾ ਸ਼ੁਰੂ ਕਰ ਦਿੱਤਾ। ਪਰਨੀਤ ਕੌਰ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਚੋਣ ਹਾਰ ਗਏ ਸੀ ਅਤੇ ਪੁਰਾਣੇ ਅਹੁਦੇ ਨੂੰ ਭੁੱਲ ਨਾ ਸਕੇ ਤੇ ਕਈ ਮਹੀਨਿਆਂ ਬਾਅਦ ਵੀ ਆਪਣੇ ਆਪ ਨੂੰ ਸਾਂਸਦ ਹੀ ਲਿਖਦੇ ਰਹੇ।